ਅਲਸੀ ਬਾਰੇ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਅਲਸੀ ਨੂੰ ਲਾਉਣ ਦਾ ਸਮਾਂ ਤੇ ਦੇਖਭਾਲ ਦਾ ਜਿਹੜਾ ਤਰੀਕਾ ਤੇ ਸਿੰਚਾਈ ਵਗੈਰਾ ਬਾਰੇ ਜਿਹੜੀਆਂ ਮੋਟੀਆਂ-ਮੋਟੀਆਂ ਗੱਲਾਂ ਕਰਾਂਗੇ। ਪਹਿਲਾਂ ਜਿਹੜਾ ਅਲਸੀ ਦੇ ਫਾਇਦਿਆਂ ਬਾਰੇ ਗੱਲ ਕਰ ਲਈਏ, ਲਗਭਗ ਜਿਹੜੀਆਂ ਵੀ ਕਰੀਮਾਂ ਬਣਾਈਆਂ ਜਾਂਦੀਆਂ ਨੇ ਦਰਦ ਲਈ, ਜਿਹਦੇ 'ਚ ਡਿਕਲੋਫੈਨਿਕ ਵਗੈਰਾ ਆ ਜਾਂਦੀਆਂ ਨੇਗੀਆਂ, ਉਹਨਾਂ ਸਾਰੀਆਂ ਦੇ ਵਿੱਚ ਜਿਹੜਾ ਅਲਸੀ ਦਾ ਤੇਲ ਵਰਤਿਆ ਜਾਂਦਾ ਹੈਗਾ। ਤੁਸੀਂ ਉਹਨਾਂ ਦੇ ਰੈਪਰ ਦੇ ਉੱਪਰ ਕਦੇ ਪੜ੍ਹਿਓ ਜੀ, ਉਹਦੇ 'ਤੇ ਲਿਨਸੀਡ ਆਇਲ ਲਿਖਿਆ ਹੋਊਗਾ। ਲਿਨਸੀਡ ਅੰਗਰੇਜ਼ੀ ਦੇ ਵਿੱਚ ਅਲਸੀ ਨੂੰ ਕਿਹਾ ਜਾਂਦਾ ਹੈਗਾ। ਸੋ ਇੱਥੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਜੇਕਰ ਆਪਾਂ ਅਲਸੀ ਨੂੰ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰ ਲਈਏ ਤਾਂ ਕਾਫੀ ਸਾਰੇ ਦਰਦਾਂ ਤੋਂ ਆਪਾਂ ਨੂੰ ਨਿਜਾਤ ਮਿਲ ਸਕਦੀ ਹੈਗੀ। ਅਤੇ ਅਲਸੀ ਨੂੰ ਬੀਜਣ ਦਾ ਸਹੀ ਸਮਾਂ ਕਿਹੜਾ ਹੈਗਾ, ਕਿਸ ਤਰ੍ਹਾਂ ਆਪਾਂ ਇਹਨੂੰ ਬੀਜਣਾ ਗਾ ਅਤੇ ਕਿਵੇਂ ਇਹਦਾ ਰੱਖ ਰਖਾਵ ਕਰਨਾ ਗਾ, ਸਾਰੀਆਂ ਚੀਜ਼ਾਂ ਬਾਰੇ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ। ਹੁਣ ਗੱਲ ਕਰ ਲਈਏ ਅਲਸੀ ਨੂੰ ਬੀਜਣ ਦੇ ਸਮੇਂ ਬਾਰੇ। ਅਕਤੂਬਰ ਦੇ ਮਹੀਨੇ ਦੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਤੁਸੀਂ ਅਲਸੀ ਨੂੰ ਜਿਹੜਾ ਬੀਜ ਸਕਦੇ ਹੋਗੇ। ਅਤੇ ਅਸੀਂ ਜਿਹੜਾ ਅਲਸੀ ਨੂੰ ਬੀਜਣ ਲਈ ਤੁਹਾਨੂੰ ਬੈਡਾਂ ਜਾਂ ਵੱਟਾਂ ਦੇ ਉੱਪਰ ਹੀ ਜਿਹੜੀ ਸਲਾਹ ਦੇਵਾਂਗੇ। ਇਹਦਾ ਮੁੱਖ ਕਾਰਨ ਇਹ ਹੈ ਕਿ ਅਸੀਂ ਜਿਹੜਾ ਰਸਾਇਣਿਕ ਖਾਦਾਂ ਅਤੇ ਰਸਾਇਣਿਕ ਜਿਹੜੀਆਂ ਦਵਾਈਆਂ ਦੀ ਵਰਤੋਂ ਨਹੀਂ ਕਰਦੇ ਗੇ। ਉਹਦੇ ਕਰਕੇ ਜਿਹੜਾ ਇਹਨਾਂ ਦੀ ਆਪਣੀ ਤੱਤਾਂ ਦੀ ਪੂਰਤੀ ਲਈ ਜਿਹੜਾ ਵੱਟ ਦੇ ਵਿੱਚ ਮਿੱਟੀ ਜ਼ਿਆਦਾ ਹੋਣ ਦੇ ਨਾਲ ਬੂਟਾ ਜਿਹੜਾ ਚੰਗੀ ਗਰੋਥ ਕਰਦਾ ਗਾ। ਬਾਕੀ ਜਿਹੜਾ ਤੁਸੀਂ ਦੇਖ ਸਕਦੇ ਹੋ ਅਲਸੀ ਆਪਣੇ ਕੋਲ ਲੱਗੀ ਹੋਈ ਹੈਗੀ। ਅਲਸੀ ਆਪਾਂ ਜਿਹੜਾ ਲਗਭਗ ਕੋਈ ਵੀ ਫਸਲ ਆ ਉਹ ਇਕੱਠੀ ਨਹੀਂ ਲਾਉਂਦੇ ਗੇ, ਇੱਕ ਇੱਕ ਓਰਾ ਕੱਢ ਕੇ ਦੋ ਓਰੇ ਕਿਸੇ ਹੋਰ ਫਸਲ ਦੇ, ਫਿਰ ਇੱਕ ਓਰਾ, ਇਸ ਤਰ੍ਹਾਂ ਕਰਦੇ ਹਾਂ। ਉਹਦੇ ਨਾਲ ਜਿਹੜਾ ਫਸਲਾਂ ਦੇ ਵਿੱਚ ਕੰਪੀਟੀਸ਼ਨ ਘੱਟਦਾ ਗਾ ਇੱਕ ਦੂਜੇ ਨਾਲ। ਜਿਹੜਾ ਫਸਲਾਂ ਦਾ ਕੰਪੀਟੀਸ਼ਨ ਘਟਣ ਦੇ ਨਾਲ ਚੰਗੇ ਤੱਤ ਜਿਹੜੇ ਮਿੱਟੀ ਦੇ ਵਿੱਚੋਂ ਚੱਕ ਕੇ ਫਸਲਾਂ ਆਪਣੇ ਬੀਜ ਦੇ ਵਿੱਚ ਲੈ ਕੇ ਆਉਂਦੀਆਂ ਨੇਗੀਆਂ, ਅਤੇ ਬੀਜ ਦੇ ਵਿੱਚੋਂ ਜੇ ਚੰਗੇ ਤੱਤ ਮਿਲਣਗੇ ਫਿਰ ਜਿਹੜਾ ਉਹ ਖੁਰਾਕੀ ਤੱਤ ਆਪਣੇ ਸਰੀਰ ਨੂੰ ਲੱਗਣਗੇ ਜੀ। ਇਹੀ ਕਾਰਨ ਆ ਕਿ ਇੱਕ ਚੰਗਾ ਸੰਤੁਲਿਤ ਭੋਜਨ ਪੈਦਾ ਕਰਨ ਲਈ ਆਪਾਂ ਨੂੰ ਜਿਹੜਾ ਫਸਲਾਂ ਦੇ ਵਿੱਚ ਕੰਪੀਟੀਸ਼ਨ ਘੱਟ ਕਰ ਦੇਣਾ ਚਾਹੀਦਾ ਹੈਗਾ। ਅਕਤੂਬਰ ਦੇ ਮਹੀਨੇ ਲਾਈ ਗਈ ਵੱਟਾਂ ਜਾਂ ਬੈਡਾਂ ਦੇ ਉੱਪਰ ਅਲਸੀ ਨੂੰ ਤੁਸੀਂ ਨਾਲ ਦੀ ਨਾਲ ਜਿਹੜਾ ਪਾਣੀ ਦੇ ਸਕਦੇ ਹੋਗੇ ਜੇਕਰ ਸੁੱਕੇ ਦੇ ਵਿੱਚ ਲਾਈ ਹੈ। ਜੇਕਰ ਬੱਤਰ ਦੇ ਵਿੱਚ ਲਾਈ ਹੈ ਤਾਂ ਇਸੇ ਤਰ੍ਹਾਂ ਹੀ ਜਿਹੜਾ ਇਹ ਹਰੀ ਹੋ ਜੂਗੀ। ਬੈੱਡ ਥੋੜ੍ਹੇ ਜਿਹੇ ਉੱਚੇ ਬਣਾਉਣੇ ਆ, ਬੈੱਡਾਂ ਦੇ ਉੱਪਰ ਪਾਣੀ ਨਾ ਚੜ੍ਹੇ, ਇਸ ਗੱਲ ਦਾ ਧਿਆਨ ਰੱਖਣਾ ਗਾ। ਅਤੇ ਗੁਡਾਈ ਦੀ ਗੱਲ ਕਰ ਲਈਏ, 2 ਤੋਂ 3 ਗੁਡਾਈਆਂ ਤੁਹਾਨੂੰ ਕੱਟਣ ਤੱਕ ਇਹਦੇ ਵਿੱਚ ਕਰਨੀਆਂ ਪੈ ਸਕਦੀਆਂ ਨੇਗੀਆਂ। ਅਤੇ ਉਸ ਤੋਂ ਇਲਾਵਾ ਮਲਚਿੰਗ ਕਰ ਸਕਦੇ ਹੋ ਤੁਸੀਂ, ਉਹਦੇ ਨਾਲ ਤੁਹਾਡਾ ਗੁਡਾਈ ਦਾ ਖਰਚਾ ਅਤੇ ਸਿੰਚਾਈਆਂ ਘੱਟ ਸਕਦੀਆਂ ਨੇਗੀਆਂ। ਮਲਚਿੰਗ ਦੇ ਵਿੱਚ ਤੁਸੀਂ ਝੋਨੇ ਦੀ ਪਰਾਲੀ ਨੂੰ ਵੱਟਾਂ ਜਿਹੜੀਆਂ ਬਣਾਈਆਂ ਨੇ ਉਹਨਾਂ ਦੀਆਂ ਖਾਈਆਂ ਨੇ, ਖਾਈਆਂ ਦੇ ਵਿੱਚ ਪਾ ਸਕਦੇ ਹੋ, ਅਤੇ ਉੱਪਰ ਜਿਹੜਾ ਕੋਈ ਸੰਨ ਹੈਗਾ ਉੱਥੇ ਵੀ ਜਿਹੜਾ ਤੁਸੀਂ ਸਿੱਟ ਸਕਦੇ ਹੋ ਜੀ। ਅਕਤੂਬਰ ਦੇ ਵਿੱਚ ਲੱਗੀ ਗਈ ਜਿਹੜੀ ਲਾਈ ਗਈ ਜਿਹੜੀ ਅਲਸੀ ਹੈਗੀ, ਇਹਨੂੰ ਲਗਭਗ ਜਿਹੜਾ ਫਰਵਰੀ ਦੇ ਅੰਤ ਤੋਂ ਲੈ ਕੇ ਮਾਰਚ ਦੇ ਵਿੱਚ ਫੁੱਲ ਪੈਣੇ ਸ਼ੁਰੂ ਹੋ ਜਾਂਦੇ ਆ, ਬੀ ਬਣਨਾ ਸ਼ੁਰੂ ਹੋ ਜਾਂਦਾ ਹੈਗਾ। ਅਤੇ ਇਸ ਸਮੇਂ ਦੇ ਦੌਰਾਨ ਇਹਨੂੰ ਕਿਸੇ ਕਿਸੇ ਤਰ੍ਹਾਂ ਦੀ ਕੋਈ ਜਿਹੜਾ ਕੀਟ ਦੀ ਸਮੱਸਿਆ ਨਹੀਂ ਆਉਂਦੀ ਗੀ, ਕਿਉਂਕਿ ਮੌਸਮ ਕਾਫੀ ਵਧੀਆ ਰਹਿੰਦਾ ਇਸ ਸਮੇਂ। ਅਤੇ ਵੈਸੇ ਵੀ ਇਹਨਾਂ ਫਸਲਾਂ ਦੇ ਵਿੱਚ ਜਿਹੜਾ ਕੀਟਾਂ ਦੀ ਬਹੁਤ ਘੱਟ ਜਿਹੜੀ ਸਮੱਸਿਆ ਦੇਖਣ ਦੇ ਵਿੱਚ ਆਉਂਦੀ ਹੈਗੀ। ਕਾਫੀ ਸੋਹਣੇ ਮਨਮੋਹਕ ਜਿਹੜੇ ਇਹਦੇ ਫੁੱਲ ਹੁੰਦੇ ਨੇਗੇ ਤੇ ਪੋਲੀਨੇਟਰਾਂ ਨੂੰ ਆਪਦੇ ਵੱਲ ਅਟਰੈਕਟ ਕਰਦੇ ਨੇ। ਪੋਲੀਨੇਟਰਾਂ ਤੋਂ ਭਾਵ ਜਿਹੜੀਆਂ ਮੱਖੀਆਂ ਤੇ ਤਿਤਲੀਆਂ ਜਾਂ ਉੱਡਣ ਵਾਲੇ ਹੋਰ ਜਿਹੜੇ ਇੱਦਾਂ ਦੇ ਕੀਟ ਨੇਗੇ, ਜਿਹੜੇ ਕਿ ਇੱਕ ਫੁੱਲ ਤੋਂ ਬਹਿ ਕੇ ਦੂਜੇ 'ਤੇ ਜਾਂਦੇ ਨੇ, ਉਹਦੇ ਨਾਲ ਪੋਲੀਨੇਸ਼ਨ ਵੱਧਦੀ ਹੈ ਤੇ ਪੋਲੀਨੇਸ਼ਨ ਵਧਣ ਦੇ ਨਾਲ ਜਿਹੜਾ ਝਾੜ ਵੱਧਦਾ ਜੀ। ਅਲਸੀ ਦੇ ਵਿੱਚ ਜਿਹੜੀ ਮੁੱਖ ਤੁਸੀਂ ਗੱਲ ਧਿਆਨ ਦੇ ਵਿੱਚ ਰੱਖਣੀ ਹੈਗੀ, ਇਹਨੂੰ ਜ਼ਿਆਦਾ ਸੰਘਣਾ ਨਹੀਂ ਬੀਜਣਾ ਗਾ, ਥੋੜ੍ਹਾ ਜਿਹਾ ਬਿਰਲਾ ਰੱਖਣਾ ਗਾ। ਉਹਦੇ ਨਾਲ ਇਹਦਾ ਬੂਟਾ ਵਧੀਆ ਬਣਦਾ ਤੇ ਜਿਹੜਾ ਇੱਕ ਬੂਟੇ ਤੋਂ ਝਾੜ ਵਧੀਆ ਮਿਲੂਗਾ ਤੁਹਾਨੂੰ। ਜੇਕਰ ਤੁਸੀਂ ਇਹਨੂੰ ਸੰਘਣਾ ਬੀਜੋਗੇ ਤਾਂ ਬੂਟਿਆਂ ਦੇ ਵਿੱਚ ਕੰਪੀਟੀਸ਼ਨ ਵੱਧ ਜਾਂਦਾ ਤੇ ਜਿਹੜਾ ਝਾੜ ਘਟਦਾ ਗਾ ਤੇ ਨਾਲ ਹੀ ਜਿਹੜੀ ਗੁਣਵੱਤਾ ਵੀ ਉਹਦੀ ਘਟਦੀ ਹੈਗੀ। ਇਸ ਲਈ ਜਿਹੜਾ ਇਹਨੂੰ ਤੁਸੀਂ ਬਿਰਲਾ ਬੀਜਣਾ, ਬੈਡਾਂ ਜਾਂ ਵੱਟਾਂ 'ਤੇ ਬੀਜਣਾ ਗਾ। ਅਕਤੂਬਰ ਦੇ ਮਹੀਨੇ ਦੀ ਬਿਜਾਈ ਕਰਨੀ ਆ। ਸਿੰਚਾਈਆਂ 3 ਤੋਂ 4 ਸਿੰਚਾਈਆਂ ਤਾਂ ਇਹਦੀਆਂ ਪੱਕੀਆਂ ਹੋਣੀਆਂ ਨੇ, ਬਾਕੀ ਜਿਹੜਾ ਮੌਸਮ ਦੇ ਹਿਸਾਬ ਨਾਲ 5 ਤੋਂ 6 ਵੀ ਹੋ ਸਕਦੀਆਂ ਨੇਗੀਆਂ। ਪਾਣੀ ਕਾਫੀ ਮਾਤਰਾ ਦੇ ਵਿੱਚ ਇਹ ਭਾਲਦੀ ਹੈਗੀ। ਨਾਲ ਮਿੱਟੀ ਮੋੜਨ ਦੀ ਤੁਸੀਂ ਕੋਸ਼ਿਸ਼ ਕਰਨੀ ਹੈ, ਜੜ੍ਹਾਂ ਦੇ ਨਾਲ ਮਿੱਟੀ ਲਾ ਦਿੱਤੀ ਜਾਵੇ, ਉਹ ਖਾਦ ਦੀ ਤਰ੍ਹਾਂ ਕੰਮ ਕਰਦੀ ਹੈਗੀ। ਤੇ ਇਹਦੇ 'ਚ ਇੱਕ ਗੱਲ ਹੋਰ ਆ ਕਿ ਇਹਦਾ ਕੱਦ ਛੋਟਾ ਹੁੰਦਾ, ਇਹਨੂੰ ਤੁਸੀਂ ਫਲਾਂ ਵਾਲੇ ਬੂਟਿਆਂ ਦੇ ਨੇੜੇ ਵੀ ਲਾ ਸਕਦੇ ਹੋਗੇ। ਇਹਦੇ ਦਾਣੇ ਦਾਣੇ ਵਰਤ ਕੇ ਬਾਕੀ ਸਾਰਾ ਬਚਦਾ ਮਟੀਰੀਅਲ ਫਲਾਂ ਵਾਲੇ ਬੂਟਿਆਂ ਦੀਆਂ ਜੜ੍ਹਾਂ ਦੇ ਵਿੱਚ ਮਲਚਿੰਗ ਦੇ ਤੌਰ 'ਤੇ ਵਰਤੋ। ਉਹਦੇ ਨਾਲ ਜਿਹੜੇ ਕੀਟ ਵੀ ਘੱਟ ਆਉਂਦੇ ਨੇਗੇ ਤੇ ਜਿਹੜੇ ਕਾਫੀ ਸਾਰੇ ਤੱਤ ਬੂਟਿਆਂ ਨੂੰ ਮਿਲਦੇ ਨੇ, ਸਿੱਲ ਬਣੀ ਰਹਿੰਦੀ ਹੈਗੀ। ਜਿਹੜੀ ਵੱਖੋ ਵੱਖਰੇ ਤਰ੍ਹਾਂ ਦੀ ਮਲਚਿੰਗ ਬੂਟਿਆਂ ਦੇ ਵਿੱਚ ਵਰਤੋਂਗੇ ਤਾਂ ਉਹਦੇ ਨਾਲ ਜਿਹੜਾ ਬੂਟਿਆਂ ਦੇ ਵਿੱਚ ਸਾਰੇ ਤਰ੍ਹਾਂ ਦੇ ਤੱਤ ਪੂਰੇ ਹੁੰਦੇ ਰਹਿੰਦੇ ਨੇ ਜੀ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਤੁਹਾਨੂੰ ਜਿਹੜੀ ਲਾਹੇਵੰਦ ਸਾਬਤ ਹੋਊਗੀ। ਅਲਸੀ ਨੂੰ ਕਿਸ ਤਰ੍ਹਾਂ ਲਾਉਣਾ ਗਾ, ਜੇਕਰ ਕੋਈ ਇਸ ਦੇ ਵਿੱਚ ਤੁਹਾਨੂੰ ਜਿਹੜਾ ਡਾਊਟ ਰਿਹਾ ਗਾ ਜਾਂ ਕੋਈ ਸ਼ੰਕਾ ਰਹੀ ਹੈ ਤਾਂ ਤੁਸੀਂ ਕਮੈਂਟ ਰਾਹੀਂ ਸਾਡੇ ਤੋਂ ਜਿਹੜਾ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।